ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਫਿਰ ਵਿਸਾਖੀ ਵਾਲਾ ਦਿਨ ਜਿਹੜਾ ਮਿੱਥਿਆ। ਇਹ ਜਿਹੜਾ ਵਿਸਾਖੀ ਹੈ, ਇਹ ਗੁਰੂ ਅਮਰਦਾਸ ਜੀ ਨੇ ਮਨਾਣੀ ਸ਼ੁਰੂ ਕੀਤੀ। ਭਾਵੇਂ ਬਾਰਾਂ ਮਾਹ ਦੇ ਅੰਦਰ ਗੁਰੂ ਅਰਜਨ ਪਾਤਸ਼ਾਹ ਨੇ ਕਿਰਪਾ ਵੀ ਕੀਤੀ ਹੈ, ਵਿਸਾਖ ਧੀਰਨ ਕਿਉ ਵਾਢੀਆ। ਪਰ ਮੈਂ ਬੇਨਤੀ ਕਰਾਂ, ਵਿਸਾਖੀ ਵਾਲੇ ਦਿਨ ਨੂੰ ਹੀ ਕਲਗੀਆਂ ਵਾਲੇ ਪਾਤਸ਼ਾਹ ਨੇ ਚੁਣ ਕੇ ਇਸ ਖਾਲਸਾ ਪੰਥ ਦੀ ਸਾਜਨਾ ਕੀਤੀ। ਗੱਜ ਕੇ ਆਖੋ ਸਤਨਾਮ ਵਾਹਿਗੁਰੂ।
ਵਾਹਿਗੁਰੂ।
ਆਓ ਮੈਂ ਬੇਨਤੀ ਕਰਾਂਗਾ ਆਪ ਜੀ ਦੇ ਚਰਨਾਂ 'ਚ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪੋਲ ਨਹੀਂ ਛਕੀ, ਸੱਚ ਕਹਿ ਰਿਹਾ, ਕਿਉਂਕਿ ਗੁਰੂ ਦੇ ਦਰ ਤੇ ਉਹ ਪ੍ਰਵਾਨ ਹੈ ਜਿਹੜਾ ਖੰਡੇ ਬਾਟੇ ਦੀ ਪੋਲ ਛਕਦਾ, ਨਹੀਂ ਤੇ ਅਧੂਰਾ ਹੈ। ਜੇ ਦੁਰਗਾ ਦੱਤ ਗੁਰੂ ਅਮਰਦਾਸ ਪਾਤਸ਼ਾਹ ਨੂੰ ਕਹਿ ਸਕਦਾ ਹੈ ਕਿ ਤੁਹਾਡਾ ਗੁਰੂ ਕਿਹੜਾ ਹੈ, ਤੇ ਆਪ ਨੂੰ ਬੇਨਤੀ ਕਰਾਂਗਾ, ਗੁਰੂ ਅਮਰਦਾਸ ਪਾਤਸ਼ਾਹ ਨੇ ਵੀ ਗੁਰੂ ਅੰਗਦ ਪਾਤਸ਼ਾਹ ਦੀ ਸ਼ਰਨ ਵਿੱਚ ਜਾਣਾ ਕੀਤਾ। ਗੱਜ ਕੇ ਆਖੋ ਸਤਨਾਮ ਵਾਹਿਗੁਰੂ।
ਵਾਹਿਗੁਰੂ।
ਸਾਧ ਸੰਗਤ, ਬੀਬੀ ਅਮਰੋ ਦੇ ਨਾਲ ਚੌਧਰੀ ਡੱਲਾ ਮਹਾਰਾਜ ਦੀ ਸੇਵਾ ਕਰਦਾ ਹੈ, ਸਾਹਿਬਾਂ ਨੂੰ ਘਰ ਰੱਖਦਾ ਹੈ। ਪਰ ਜਦੋਂ ਵਜੀਦੇ ਨੂੰ ਪਤਾ ਲੱਗਾ, ਉਹਨੇ ਚਿੱਠੀ ਪਾਈ। ਬਹੁਤ ਲੰਬਾ ਇਤਿਹਾਸ ਹੈ, ਪਰ ਉਸ ਵਕਤ ਉਹਨੇ ਦਲੇਰੀ ਵਿਖਾਈ, ਉਹਨੇ ਜਵਾਬ ਦਿੱਤਾ, ਕਹਿਣ ਲੱਗਾ ਜੇ ਗੁਰੂ ਵੱਲ ਮੂੰਹ ਵੀ ਕੀਤਾ ਤੇਰਾ ਮੂੰਹ ਭੰਨ ਦਿਆਂਗਾ। ਕਹਿੰਦੇ ਨੇ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਾ, ਚੋਜੀ ਪ੍ਰੀਤਮ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ ਏਜ ਦੀ ਮਨਜੂਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੋਲ ਸੱਦਿਆ। ਸਤਿਗੁਰ ਜਾਣ ਲੱਗੇ, ਚੌਧਰੀ ਡੱਲਿਆ ਤੂੰ ਬੜੀ ਵੱਡੀ ਦਲੇਰੀ ਵਿਖਾਈ ਏ, ਅਸੀਂ ਤੇਰੇ ਤੇ ਖੁਸ਼ ਹਾਂ, ਕੁਝ ਮੰਗ ਲੈ, ਕਿਉਂਕਿ ਗੁਰੂ ਨਾਨਕ ਦਾ ਬੂਹਾ ਤੇਰੇ ਤੇ ਤੇਰੇ ਵਾਸਤੇ ਖੁੱਲ ਚੁੱਕਾ ਹੈ। ਉਸ ਵਕਤ ਚੌਧਰੀ ਡੱਲੇ ਨੇ ਇੱਕੋ ਚੀਜ਼ ਮੰਗੀ, ਕਹਿਣਗਾ ਸੱਚੇ ਪਾਤਸ਼ਾਹ ਜੇ ਮੇਰੀ ਸੇਵਾ ਪ੍ਰਵਾਨ ਹੈ, ਜੇ ਮੇਰੇ ਤੇ ਤੁੱਠੇ ਹੋ ਨਾ, ਸੱਚਖੰਡ ਦੇ ਵਿੱਚ ਪੀੜ੍ਹੀ ਜਿੰਨੀ ਥਾਂ ਆਪਣੇ ਚਰਨਾਂ 'ਚ ਦੇ ਦਿਓ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਪ੍ਰਾਨ ਕੇ ਬਚਈਆ, ਦੂਧ ਪੂਤ ਕੇ ਦਵਈਆ, ਰੋਗ ਸੋਗ ਕੇ ਮਿਟਈਆ, ਕੇ ਦੂ ਮਾਨੀ ਮਹਾ ਮਾਨੋ। ਪਾਤਸ਼ਾਹ ਕਹਿਣਗੇ ਚੌਧਰੀ ਡੱਲਿਆ ਦੁਨੀਆ ਦਾ ਕੋਈ ਪਦਾਰਥ ਮੰਗ ਲੈਂਦਾ ਅਸੀਂ ਤੈਨੂੰ ਦੇ ਦਿੰਦੇ, ਪਰ ਅਜੇ ਤੇਰੀ ਤੇ ਸਾਡੀ ਨਹੀਂ ਨੇੜਤਾ ਨਹੀਂ ਹੋਈ। ਮੈਂ ਇੱਕ ਬੇਨਤੀ ਕਰਾਂਗਾ, ਇਸ ਗੱਲ ਨੂੰ ਆਪਾਂ ਪੱਲੇ ਬੰਨੀਏ। ਆਪਾਂ ਕਹਿ ਦਿੰਦੇ ਆ ਮੈਂ ਫਲਾਣੇ ਸੰਤ ਨਾਲ ਜੁੜਿਆ, ਮੈਂ ਅੰਮ੍ਰਿਤ ਵੇਲੇ ਉੱਠਣਾ। ਮੈਂ ਬੇਨਤੀ ਕਰਾਂਗਾ, ਜਿਸ ਦਿਨ ਤੂੰ ਖੰਡੇ ਬਾਟੇ ਦੀ ਪੋਲ ਛਕੀ, ਉਸ ਦਿਨ ਤੂੰ ਗੁਰੂ ਕਾ ਸਿੰਘ ਖਵਾਏਗਾ। ਕਹਿੰਦੇ ਨੇ ਪਾਤਸ਼ਾਹ ਨੇ ਜਵਾਬ ਦਿੱਤਾ, ਦੁਨੀਆ ਦੇ ਪਦਾਰਥ ਮੰਗ, ਤੇਰੀ ਸਾਡੀ ਇੰਨੀ ਨੇੜਤਾ ਨਹੀਂ, ਸਤਿਗੁਰੂ ਕਿੱਦਾਂ ਹੋਵੇਗੀ? ਪਾਤਸ਼ਾਹ ਕਹਿਣਗੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈ, ਗੁਰੂ ਵਾਲਾ ਬਣ ਜਾ। ਉਹਨੇ ਗੁਰੂ ਦਾ ਬਚਨ ਮੰਨਿਆ, ਸਾਰੇ ਪਰਿਵਾਰ ਨੇ ਖੰਡੇ ਬਾਟੇ ਦੀ ਪੋਲ ਛਕੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਸਜ ਗਿਆ।